ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਪਹੁੰਚੇ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਅਸੀਂ ਆਪਣੀ ਕੌਮ ਦੇ ਮਹਾਨ ਸ਼ਹੀਦਾਂ ਦੀ ਯਾਦ ਮਨਾਉਂਦੇ ਹਾਂ। ਇੱਕ ਸਾਲ ਬਾਅਦ ਜਦੋਂ ਅਸੀਂ ਸ਼ਹੀਦਾਂ ਦੀ ਯਾਦ ਵਿੱਚ ਇਕੱਤਰ ਹੁੰਦੇ ਹਾਂ, ਉਦੋਂ ਤੱਕ ਦੁਨੀਆ ਉੱਤੇ ਬਹੁਤ ਕੁਝ ਨਵਾਂ ਵਾਪਰ ਚੁੱਕਾ ਹੁੰਦਾ। ਹਰ ਸਾਲ ਕਈ ਕੌਮਾਂ ਅਜਿਹਾ ਕੁਝ ਨਾ ਕੁਝ ਕਰਦੀਆਂ, ਜਿਸ ਨਾਲ ਨਵਾਂ ਇਤਿਹਾਸ ਰਚਿਆ ਜਾਂਦਾ। ਸਿੱਖਾਂ ਲਈ ਆਤਮ ਚਿੰਤਨ ਦਾ ਵਿਸ਼ਾ ਇਹ ਹੋਣਾ ਚਾਹੀਦਾ ਕਿ ਹਰੇਕ ਸ਼ਹੀਦੀ ਦਿਹਾੜੇ ਉੱਤੇ ਅਸੀਂ ਇਹ ਵਿਚਾਰਾਂ ਕਰੀਏ ਕਿ ਪਿਛਲੇ ਸਾਲ ਮਨਾਏ ਗਏ ਸ਼ਹੀਦੀ ਦਿਹਾੜੇ ਤੋਂ ਹੁਣ ਤੱਕ ਕੀ ਅਸੀਂ ਅਜਿਹੀ ਕੋਈ ਪ੍ਰਾਪਤੀ ਕਰ ਸਕੇ ਹਾਂ, ਜਿਸ ਨਾਲ ਸਾਡੀ ਕੌਮ ਦੇ ਮਾਣ ਮੱਤੇ ਇਤਿਹਾਸ ਵਿੱਚ ਕੋਈ ਨਵਾਂ ਵਾਧਾ ਹੋਇਆ ਹੋਵੇ। ਜੇਕਰ ਅਜਿਹਾ ਨਹੀਂ ਹੋਇਆ, ਤਾਂ ਫਿਰ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਆਪਣੇ ਇਤਿਹਾਸਕ ਦਿਹਾੜੇ ਮਨਾਏ ਜਾਣ ਦੇ ਵਰਤਾਰੇ ਨੂੰ ਸਿਰਫ ਇੱਕ ਰਸਮ ਹੀ ਤਾਂ ਨਹੀਂ ਬਣਾ ਲਿਆ। ਆਪਣੀ ਕੌਮ ਦੇ ਯੋਧਿਆਂ, ਆਪਣੇ ਸ਼ਹੀਦਾਂ ਦੇ ਦਿਹਾੜੇ ਮਨਾਉਣ ਦਾ ਮੰਤਵ ਇਹ ਹੁੰਦਾ ਕਿ ਅਸੀਂ ਉਹਨਾਂ ਸ਼ਹੀਦਾਂ ਤੋਂ ਪ੍ਰੇਰਨਾ ਲੈ ਕੇ ਉਹਨਾਂ ਦੀਆਂ ਪੈੜਾਂ ਤੇ ਚੱਲ ਕੇ ਨਵਾਂ ਇਤਿਹਾਸ ਸਿਰਜਣ ਦੀ ਹਿੰਮਤ ਅਤੇ ਤਾਕਤ ਹਾਸਲ ਕਰਨੀ ਹੈ। ਜੇਕਰ ਅਸੀਂ ਅਜਿਹਾ ਨਹੀਂ ਕਰ ਸਕੇ, ਤਾਂ ਫਿਰ ਸਾਨੂੰ ਕਬੂਲ ਕਰਨਾ ਪਵੇਗਾ ਕਿ ਅਸੀਂ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾਉਣ ਦਾ ਪਖੰਡ ਕਰ ਰਹੇ ਹਾਂ। ਸਾਡੇ ਅੰਦਰ ਉਹਨਾਂ ਸ਼ਹੀਦਾਂ ਦੀਆਂ ਪੈੜਾਂ ਤੇ ਪੱਬ ਧਰਨ ਦੀ ਹਿੰਮਤ ਨਹੀਂ ਰਹੀ। ਅਸੀਂ ਆਪਣੇ ਆਪ ਨੂੰ ਧੋਖਾ ਦੇਣ ਦਾ ਯਤਨ ਕਰ ਰਹੇ ਹਾਂ। ਤੇ ਗੁਰੂ ਪਿਆਰਿਓ, ਜੇ ਸਾਡੇ ਵਿੱਚ ਆਪਣੇ ਪੁਰਖਿਆਂ ਵਰਗਾ ਆਤਮਿਕ ਬਲ ਤੇ ਸਪਿਰਿਟ ਹੀ ਨਹੀਂ ਰਹੀ, ਤਾਂ ਫਿਰ ਅਸੀਂ ਉਹਨਾਂ ਦੇ ਵਾਰਸ ਕਿਸ ਤਰ੍ਹਾਂ ਹੋਏ? ਆਪਣੇ ਪੁਰਖਿਆਂ ਦੀਆਂ ਮਾਰੀਆਂ ਮੱਲਾਂ ਦੀਆਂ ਗੱਲਾਂ ਕਰ ਕਰਕੇ ਹੀ ਅਸੀਂ ਇਤਿਹਾਸ ਨਹੀਂ ਸਿਰਜ ਸਕਦੇ। ਕੋਈ ਸ਼ੱਕ ਨਹੀਂ ਕਿ ਅਸੀਂ ਉਹਨਾਂ ਪੁਰਖਿਆਂ ਦੇ ਵਾਰਸ ਹਾਂ, ਜਿਹੜੇ ਤੋਪਾਂ ਅੱਗੇ ਛਾਤੀਆਂ ਡਾਹ ਕੇ ਲੜਦੇ ਰਹੇ ਨੇ। ਪਰ ਜੇ ਸਾਡੇ ਅੰਦਰ ਪਾਣੀ ਦੀਆਂ ਬੁਛਾੜਾਂ ਅੱਗੇ ਛਾਤੀਆਂ ਡਾਹੁਣ ਦੀ ਵੀ ਹਿੰਮਤ ਨਾ ਹੋਵੇ, ਤਾਂ ਫਿਰ ਅਸੀਂ ਉਹਨਾਂ ਯੋਧਿਆਂ ਦੇ ਵਾਰਸ ਕਿਵੇਂ ਬਣਾਂਗੇ? ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਅਸੀਂ 1.25-1.25 ਲੱਖ ਨਾਲ ਇਕੱਲਿਆਂ ਲੜਨ ਵਾਲੇ ਸੂਰਮਿਆਂ ਦੇ ਵਾਰਸ ਹਾਂ। ਪਰ ਜੇ ਅਸੀਂ ਖੁਦ 10-20 ਪੁਲਸੀਆਂ ਦੇ ਅੱਗੇ 100-200 ਜਾਣੇ ਵੀ ਭਿੱਜੀਆਂ ਬਿੱਲੀਆਂ ਬਣ ਕੇ ਗੱਲ ਵੀ ਨਾ ਕਰ ਸਕੀਏ, ਤਾਂ ਫੇਰ ਅਸੀਂ ਉਹਨਾਂ ਸੂਰਮਿਆਂ ਦੇ ਕਾਹਦੇ ਵਾਰਸ ਹੋਏ? ਮੇਰੇ ਕਹਿਣ ਦਾ ਮਤਲਬ ਇੰਨਾ ਕੁ ਹੈ ਕਿ ਬੇਸ਼ੱਕ ਅਸੀਂ ਉਹਨਾਂ ਪੁਰਖਿਆਂ ਦੇ ਵਾਰਸ ਹਾਂ, ਜਿਨ੍ਹਾਂ ਨੇ ਜ਼ਕਰੀਆ ਖਾਨ, ਮੀਰ ਮੰਨੂ, ਨਾਦਰ ਤੇ ਅਬਦਾਲੀ ਵਰਗੇ ਮੰਨੇ ਪਰਮੰਨੇ ਜਰਵਾਣਿਆਂ ਦੇ ਬੁਥਾੜ ਭੰਨ ਸੁੱਟੇ ਸੀ। ਪਰ ਜੇਕਰ ਅੱਜ ਸਾਡੇ ਘਰਾਂ ਤੇ ਜਰਵਾਣਿਆਂ ਦੀ ਕੋਈ ਭੀੜ ਚੜ੍ਹ ਕੇ ਆ ਜਾਵੇ, ਤਾਂ ਇਹ ਕਹਿ ਕੇ ਬਚਾਅ ਨਹੀਂ ਹੋਣਾ ਕਿ ਸਾਡੇ ਪੁਰਖੇ ਬੜੇ ਬਹਾਦਰ ਸੀਗੇ, ਬੜੇ ਜੰਗਜੂ ਸੀਗੇ। ਅਜਿਹੇ ਖਤਰੇ ਦੇ ਸਮੇਂ ਸਾਡੇ ਆਪਣੇ ਡੌਲਿਆਂ ਦੀ ਤਾਕਤ ਅਤੇ ਹਿੰਮਤ ਨੇ ਇਹ ਫੈਸਲਾ ਕਰਨਾ ਹੈ ਕਿ ਅਸੀਂ ਆਪਣੇ ਪੁਰਖਿਆਂ ਦੇ ਵਾਰਸ ਅਖਵਾਉਣ ਦੇ ਹੱਕਦਾਰ ਹੈ ਵੀ ਹਾਂ ਜਾਂ ਨਹੀਂ।
ਸਿੱਧੀ ਜਿਹੀ ਗੱਲ ਹੈ ਕਿ ਆਪਣੇ ਪੁਰਖਿਆਂ ਵਰਗੇ ਬਣਨ ਦੇ ਲਈ ਸਾਨੂੰ ਉਹਨਾਂ ਵਰਗੇ ਗੁਣ ਆਪਣੇ ਵਿੱਚ ਧਾਰਨ ਕਰਨੇ ਪੈਣਗੇ। ਉਹਨਾਂ ਵਾਲੀ ਰਹਿਤ ਧਾਰਨ ਕਰਨੀ ਪਵੇਗੀ। ਉਹਨਾਂ ਵਾਂਗ ਬਾਣੀ ਬਾਣੇ ਦੇ ਧਾਰਨੀ ਬਣਨਾ ਪਵੇਗਾ। ਜਦੋਂ ਅਜਿਹਾ ਹੋ ਗਿਆ, ਉਦੋਂ ਅਸੀਂ ਆਪੋ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਹੀਂ ਲੜਾਂਗੇ ਕਿ ਫਲਾਣੇ ਨੇ ਮੇਰਾ ਸਤਿਕਾਰ ਨਹੀਂ ਕੀਤਾ, ਢਿਮਕੇ ਨੇ ਮੈਨੂੰ ਨਜ਼ਰਅੰਦਾਜ਼ ਕਰ ਦਿੱਤਾ। ਉਦੋਂ ਸਾਨੂੰ ਸਿਰਫ ਇਹ ਚਿੰਤਾ ਹੋਵੇਗੀ ਕਿ ਜਿੱਥੇ ਸਾਡੇ ਇਸ਼ਟ, ਸਾਡੇ ਰਹਿਬਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਅਤੇ ਹੋ ਰਹੀ ਹੈ, ਉੱਥੇ ਸਾਡਾ ਆਪੋ ਆਪਣੇ ਮਾਣ ਸਤਿਕਾਰ ਲਈ ਇੱਕ ਦੂਜੇ ਨਾਲ ਲੜਨਾ ਕੋਈ ਸਿਆਣਪ ਨਹੀਂ ਹੈ। ਧਰਮ ਨੂੰ ਮੁੱਖ ਰੱਖੀਏ, ਧੜੇਬੰਦੀਆਂ ਤੋਂ ਆਪਣੇ ਆਪ ਉੱਪਰ ਉੱਠ ਜਾਵਾਂਗੇ। ਪਿਛਲੇ ਕੁਝ ਸਮੇਂ ਤੋਂ ਅੰਤਰਰਾਸ਼ਟਰੀ ਪੱਧਰ ਤੇ ਕਈ ਘਟਨਾਵਾਂ ਵਾਪਰੀਆਂ ਹਨ। ਸਾਡੇ ਕਾਤਲਾਂ ਦੇ ਚਿਹਰੇ ਨੰਗੇ ਹੋਏ ਹਨ। ਦੁਨੀਆ ਸਿੱਖਾਂ ਵੱਲ ਵੇਖ ਰਹੀ ਹੈ। ਹੁਣ ਲੋੜ ਹੈ ਕਿ ਅਸੀਂ ਆਪਣੇ ਕੌਮੀ ਹੱਕਾਂ ਤੇ ਮਨੁੱਖੀ ਹੱਕਾਂ ਲਈ ਸੰਘਰਸ਼ ਨੂੰ ਇਸ ਤਰੀਕੇ ਨਾਲ ਜਾਰੀ ਰੱਖੀਏ, ਜਿਸ ਨਾਲ ਦੁਨੀਆ ਸਿੱਖ ਕੌਮ ਦੀ ਸੱਚਾਈ ਅਤੇ ਲਿਆਕਤ ਨੂੰ ਮੰਨ ਕੇ ਨੈਤਿਕ ਤੌਰ ਤੇ ਸਾਡਾ ਸਾਥ ਦੇਣ ਲਈ ਅੱਗੇ ਆ ਜਾਵੇ। ਗੁਰੂ ਫਤਿਹ ਬਖਸ਼ਿਸ਼ ਕਰੇਗਾ। ਸਮੂਹ ਸੰਗਤ ਦਾ ਧੰਨਵਾਦ। ਗੁਰੂ ਪੰਥ ਦਾ ਦਾਸ ਜਗਤਾਰ ਸਿੰਘ ਹਵਾਰਾ।
TV.